ਕੀ ਕਰਨਾ?
ਬਹੁਤ ਹੀ ਸਤਿਕਾਰਯੋਗ ਸਾਥੀਓ, ਅੱਜ ਡੈਮੋਕ੍ਰੈਟਿਕ ਟੀਚਰਜ਼ ਫਰੰਟ ਪੰਜਾਬ ਵੱਲੋਂ ਪੰਜਾਬ ਦੇ ਸਾਰੇ ਜ਼ਿਲ੍ਹਾ ਕੇਂਦਰਾਂ ਦੇ ਉੱਪਰ ਡਿਪਟੀ ਕਮਿਸ਼ਨਰਾਂ ਰਾਹੀਂ ਮੁੱਖ ਮੰਤਰੀ ਵੱਲ ਮੰਗ ਪੱਤਰ ਭੇਜੇ ਗਏ ਨੇ। ਜਿਵੇਂ ਕਿ ਤੁਹਾਨੂੰ ਪਤਾ ਕਿ ਅੱਜ ਤੋਂ ਲਗਭਗ 5 ਮਹੀਨੇ ਪਹਿਲਾਂ 25 ਅਪ੍ਰੈਲ 2025 ਨੂੰ ਸਾਡੇ ਸਾਥੀ ਨਿਰਭੈ ਸਿੰਘ ਖਾਈ ਨੇ, ਜਿਹੜੇ ਇੱਕ ਪੇਸ਼ੇ ਵਜੋਂ ਅਧਿਆਪਕ ਨੇ ਤੇ ਨਾਲ ਦੀ ਨਾਲ ਕਿਰਤੀ ਕਿਸਾਨ ਯੂਨੀਅਨ ਸੰਗਰੂਰ ਯੂਥ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਤੇ ਇੱਕ ਕਾਤਲਾਨਾ ਹਮਲਾ ਹੋਇਆ। ਉਸ ਕਾਤਲਾਨਾ ਹਮਲੇ ਦੇ ਵਿੱਚ ਉਹਨਾਂ ਨੂੰ ਗੰਭੀਰ ਜ਼ਖਮੀ ਕੀਤਾ ਗਿਆ। ਦੋਨੇ ਲੱਤਾਂ ਨੇ ਜਿਹੜੀਆਂ ਉਹ ਬੁਰੀ ਤਰ੍ਹਾਂ ਤੋੜ ਦਿੱਤੀਆਂ ਗਈਆਂ, ਖੱਬੀ ਜਿਹੜੀ ਬਾਂਹ ਉਹ ਤੋੜ ਦਿੱਤੀ ਗਈ ਤੇ ਉਹ ਅੱਜ ਵੀ ਸਾਥੀ 5 ਮਹੀਨੇ ਹੋ ਚੁੱਕੇ ਨੇ, ਉਹ ਚੱਲ ਫਿਰ ਨਹੀਂ ਢੰਗ ਨਾਲ ਸਕਦੇ ਤੇ ਉਹ ਅੱਜ ਵੀ ਵੀਲ ਚੇਅਰ ਦੇ ਉੱਪਰ ਨੇ। ਤਾਂ ਉਹਨਾਂ ਦੇ ਮਾਮਲੇ ਦੇ ਵਿੱਚ ਇਨਸਾਫ ਲੈਣ ਦੇ ਲਈ 25 ਤਰੀਕ ਨੂੰ ਇੱਥੇ, 25 ਸਤੰਬਰ ਨੂੰ ਸੰਗਰੂਰ ਦੇ ਵਿੱਚ ਸੂਬਾ ਪੱਧਰੀ ਐਕਸ਼ਨ ਹੋਣ ਜਾ ਰਿਹਾ, ਜਿਹੜਾ ਕਿ ਕਿਰਤੀ ਕਿਸਾਨ ਯੂਨੀਅਨ ਤੇ ਡੈਮੋਕ੍ਰੈਟਿਕ ਟੀਚਰਜ਼ ਫਰੰਟ ਵੱਲੋਂ ਸਾਂਝੇ ਰੂਪ 'ਚ ਹੋ ਰਿਹਾ। ਤਾਂ ਇਹ ਸਾਰੇ ਮਾਮਲੇ ਨੂੰ ਲੈ ਕੇ ਪੰਜਾਬ ਦੇ ਸਾਰੇ ਜ਼ਿਲ੍ਹਾ ਕੇਂਦਰਾਂ ਤੇ ਅਸੀਂ ਮੰਗ ਪੱਤਰ ਦਿੱਤੇ ਨੇ। ਅੱਜ ਇੱਥੇ ਸੰਗਰੂਰ ਦੇ ਵਿੱਚ ਵੀ ਇਸੇ ਮਾਮਲੇ ਨੂੰ ਲੈ ਕੇ ਇਕੱਠੇ ਹੋਏ ਸੀ। ਅਸੀਂ ਮੰਗ ਇਹ ਕਰ ਰਹੇ ਹਾਂ ਕਿ ਜਿਹੜਾ ਨਿਰਭੈ ਸਿੰਘ ਖਾਈ ਆ, ਉਸ ਦੇ ਉੱਪਰ ਜਿਨ੍ਹਾਂ ਨੇ ਕਾਤਲਾਨਾ ਹਮਲਾ ਕੀਤਾ, 5 ਮਹੀਨੇ ਹੋ ਚੁੱਕੇ ਨੇ, ਅੱਜ ਵੀ ਜਿਹੜੇ ਮੁੱਖ ਦੋਸ਼ੀ ਆ ਉਸ ਦੇ, ਉਹ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ ਤੇ ਜਿਹੜੀ ਪੁਲਿਸ ਆ ਉਹ ਆਪਣੀ ਜ਼ਿੰਮੇਵਾਰੀ ਨਿਭਾਉਣ ਦੀ ਥਾਂ ਕੇਸ ਨੂੰ ਕਮਜ਼ੋਰ ਕਰਨ ਦੇ ਉੱਪਰ ਜ਼ੋਰ ਲਗਾ ਰਹੀ ਆ। ਪੁਲਿਸ ਦੀ ਜਿਹੜੀ ਭੂਮਿਕਾ ਉਹ ਪੂਰੀ ਤਰ੍ਹਾਂ ਬਿਲਕੁਲ ਪੱਖਪਾਤੀ ਆ। ਪੱਖਪਾਤੀ ਦਾ ਅੰਦਾਜ਼ਾ ਇਸ ਗੱਲ ਤੋਂ ਲਗਾ ਸਕਦੇ ਹੋ ਕਿ 5 ਮਹੀਨੇ ਤੋਂ ਜਿਹੜਾ ਮੁੱਖ ਦੋਸ਼ੀ ਬਾਹਰ ਆ, ਉਹ ਆਨਲਾਈਨ ਹੋ ਕੇ ਆਪਣੀਆਂ ਹਥਿਆਰਾਂ ਦੇ ਨਾਲ ਵੀਡੀਓ ਵੀ ਪਾ ਰਿਹਾ, ਉਹ ਪੋਸਟਾਂ ਵੀ ਪਾ ਰਿਹਾ, ਨੰਬਰ ਵੀ ਸ਼ੇਅਰ ਕਰ ਰਿਹਾ ਤੇ ਪੁਲਿਸ ਆ ਜਿਹੜੀ ਉਹ ਬਿਲਕੁਲ ਮੂਕ ਦਰਸ਼ਕ ਬਣੀ ਹੋਈ ਆ। ਤੇ ਪੁਲਿਸ ਦੀ ਭੂਮਿਕਾ ਇਸ ਗੱਲ ਤੋਂ ਵੀ ਦੇਖੀ ਜਾ ਸਕਦੀ ਆ ਕਿ ਇੱਥੋਂ ਦਾ ਜਿਹੜਾ ਪੁਲਿਸ ਪ੍ਰਸ਼ਾਸਨ ਆ, ਉਹ ਲਾਇਸੈਂਸ ਨੂੰ ਨੱਪੀ ਬੈਠਾ। ਇਸ ਕਰਕੇ ਇਹ ਸਾਰੇ ਮਾਮਲਿਆਂ ਦੇ ਵਿੱਚ ਇਨਸਾਫ ਦੀ ਮੰਗ ਨੂੰ ਲੈ ਕੇ, ਕਿਉਂਕਿ ਚਾਹੇ ਉਹ ਸਾਡਾ ਸਾਥੀ ਕਿਰਤੀ ਕਿਸਾਨ ਯੂਨੀਅਨ ਦਾ ਆਗੂ ਆ, ਪਰ ਸਾਡਾ ਅਧਿਆਪਕ ਆ, DTF ਦਾ ਸਾਬਕਾ ਜ਼ਿਲ੍ਹਾ ਪ੍ਰਧਾਨ ਆ, SSA ਰਮਸਾ ਦਾ ਸੂਬਾ ਆਗੂ ਰਿਹਾ, ਉਹ ਆਗੂ ਜਿਹੜਾ 2018-19 ਦਾ ਜਿਹੜਾ ਤਨਖਾਹ ਕਟੌਤੀ ਵਾਲਾ ਐਜੀਟੇਸ਼ਨ ਚੱਲਿਆ ਸੀ ਸਾਂਝੇ ਅਧਿਆਪਕ ਮੋਰਚੇ ਦੀ ਅਗਵਾਈ ਦੇ ਵਿੱਚ ਪਟਿਆਲੇ, ਉਸ ਦੇ ਵਿੱਚ ਵੀ ਵਿਕਟਿਮਾਈਜ਼ ਹੋਇਆ ਸੀ। ਇਸ ਕਰਕੇ ਜਿੱਥੇ ਕਿਸਾਨ ਲਹਿਰ ਉਸ ਨਾਲ ਡਟ ਕੇ ਖੜੀ ਆ, ਜਿਹੜੇ ਅਧਿਆਪਕ ਆ, ਅਸੀਂ ਵੀ ਉਸ ਨਾਲ ਡਟ ਕੇ ਖੜੇ ਆ। ਤੇ ਮੈਂ ਤੁਹਾਡੇ ਨਾਲ ਉਹਦੀ ਮੌਜੂਦਾ ਸਥਿਤੀ ਸਾਂਝੀ ਕਰਨਾ ਚਾਹੁੰਦਾ। ਦੇਖੋ, ਆਹ 5 ਮਹੀਨੇ ਪਹਿਲਾਂ ਜਦੋਂ ਹਮਲਾ ਹੋਇਆ ਤਾਂ ਇਹ ਨਿਰਭੈ ਸਿੰਘ ਦੀ ਫੋਟੋ ਆ। ਹੁਣ ਇਸ ਦੀ ਤਸਵੀਰ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਉਸ ਦੇ ਉੱਪਰ ਜਿਹੜਾ ਹਮਲਾ ਉਹ ਕਿੰਨਾ ਭਿਆਨਕ ਹੋਇਆ ਸੀ। ਤੇ 5 ਮਹੀਨੇ ਬਾਅਦ ਅੱਜ ਵੀ ਨਿਰਭੈ ਸਿੰਘ ਆ ਜਿਹੜਾ, ਉਹ ਵੀਲ ਚੇਅਰ ਤੇ ਆ, ਉਹਦੀਆਂ ਦੋਨੋਂ ਲੱਤਾਂ ਨੇ ਜਿਹੜੀਆਂ ਹਾਲੇ ਵੀ ਪੂਰੀ ਤਰ੍ਹਾਂ ਕੰਮ ਨਹੀਂ ਕਰ ਰਹੀਆਂ। ਇਸ ਕਰਕੇ ਜਦੋਂ ਹਾਲਾਤ ਇਹ ਨੇ ਤਾਂ ਫਿਰ ਸਾਡਾ ਫਰਜ਼ ਬਣਦਾ ਕਿ ਅਸੀਂ ਅਧਿਆਪਕ ਮੰਗਾਂ ਲਈ ਵੀ ਲੜਦੇ ਹਾਂ, ਸਿੱਖਿਆ ਲਈ ਬਿਹਤਰੀ ਲਈ ਵੀ ਸੰਘਰਸ਼ ਕਰਦੇ ਹਾਂ, ਪਰ ਜੇ ਸਾਡੇ ਕਿਸੇ ਅਧਿਆਪਕ ਉੱਪਰ ਇਸ ਤਰੀਕੇ ਦਾ ਜਾਨਲੇਵਾ ਹਮਲਾ ਹੁੰਦਾ ਤੇ ਗੁੰਡਾ ਅਨਸਰ ਖੁੱਲ੍ਹੇ ਫਿਰਦੇ ਨੇ, ਤਾਂ ਫਿਰ ਜਿਹੜੀ ਡੀਟੀਐਫ ਆ ਉਹਦਾ ਇਤਿਹਾਸ ਖੜਨ ਤੇ ਡਟਣ ਵਾਲਾ। ਇਸ ਦੇ ਨਾਲ ਹੀ ਜਿਹੜੀਆਂ ਸਾਡੀਆਂ ਭਰਾਤਰੀ ਕਿਸਾਨ ਜਥੇਬੰਦੀਆਂ ਬਾਕੀ ਵੀ ਨੇ, ਚਾਹੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਆ, ਬੀਕੇਯੂ ਡਕੌਂਦਾ, ਪੰਜਾਬ ਕਿਸਾਨ ਯੂਨੀਅਨ, ਉਹ ਵੀ ਇਸ ਐਕਸ਼ਨ ਦੀ ਹਮਾਇਤ ਕਰ ਰਹੀਆਂ ਨੇ। ਉਹ ਵੀ ਹਮਾਇਤੀ ਰੂਪ ਦੇ ਵਿੱਚ ਆਪਣੇ ਡੰਡੇ 'ਚ ਝੰਡਾ ਪਾ ਕੇ ਉੱਥੇ ਪਹੁੰਚਣਗੀਆਂ। ਅਸੀਂ ਅਪੀਲ ਕਰਦੇ ਹਾਂ ਅਧਿਆਪਕ ਵਰਗ ਨੂੰ ਕਿ ਅਧਿਆਪਕ ਚਾਨਣ ਮਨਾਰਾ ਸਮਝਿਆ ਜਾਂਦਾ ਸਮਾਜ ਦਾ। ਅਧਿਆਪਕ ਨੂੰ ਇਹ ਦੇਖਿਆ ਜਾਂਦਾ ਕਿ ਇਹ ਬੇਇਨਸਾਫੀ ਖਿਲਾਫ ਖੜੂਗਾ ਤੇ ਬੋਲੂਗਾ, ਤੇ ਫਿਰ ਸਾਡੇ ਇੱਕ ਅਧਿਆਪਕ ਸਾਥੀ ਉੱਪਰ ਐਡਾ ਵੱਡਾ ਹਮਲਾ ਹੋ ਜਾਵੇ, ਅਸੀਂ ਘਰੇ ਕਿਵੇਂ ਬੈਠ ਜਾਵਾਂਗੇ? ਤਾਂ ਸਾਰੇ ਅਧਿਆਪਕ ਸਾਥੀਆਂ ਨੂੰ, ਪੰਜਾਬ ਦੇ ਜਿੰਨੇ ਵੀ ਨੇ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ 25 ਸਤੰਬਰ ਨੂੰ ਇੱਥੇ ਜਿਹੜਾ ਧਰਨਾ ਹੋ ਰਿਹਾ ਐਸਐਸਪੀ ਦਫ਼ਤਰ ਸੰਗਰੂਰ, ਉਸ ਦੇ ਵਿੱਚ ਤੁਸੀਂ ਵਹੀਰਾਂ ਘੱਤ ਕੇ ਡੰਡੇ 'ਚ ਝੰਡਾ ਪਾ ਕੇ ਪਹੁੰਚੋ, ਤਾਂ ਜੋ ਆਪਾਂ ਆਪਣੇ ਸਾਥੀ ਜਿਹੜਾ ਨਿਰਭੈ ਸਿੰਘ ਖਾਈਆ, ਉਸ ਲਈ ਇਨਸਾਫ ਲੈ ਸਕੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।